ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ ਵਿੱਚ ਅੱਗੇ ਵਧ ਰਹੇ ਹੋਵੋਗੇ। ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਾਂਗੇ ਦੁਨਿਆਵੀ ਕਾਰਜਾਂ ਵਾਸਤੇ, ਕਿਉਂਕਿ ਬਹੁਤ ਸਾਰੇ ਵਾਹਿਗੁਰੂ ਜੀ ਸੰਗਤ ਦੇ ਨਾਲ ਮਿਲ ਕੇ ਇਹ ਸੁਣਨ ਦੇ ਵਿੱਚ ਆਇਆ ਆ, ਤੇ ਕੱਲ੍ਹ ਵੀ ਕਿਤੇ ਗਏ ਸੀ, ਉੱਥੇ ਬੈਠੇ ਸੀ ਤੇ ਇੱਕ ਭੈਣ ਜੀ ਦਾ ਸਵਾਲ ਇਹੀ ਸੀ ਕਿ ਭੈਣ ਜੀ, ਅਸੀਂ ਮਤਲਬ ਬਾਣੀ ਵਿਚਾਰ ਵੀ ਸੁਣਦੇ ਹਾਂ ਤੇ ਨਾਮ ਜਪ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਪਰ ਸਾਡੇ ਕਾਰਜ ਜਿਹੜੇ ਆ ਦੁਨਿਆਵੀ ਕਈ ਇੱਦਾਂ ਅੜ ਜਾਂਦੇ ਆ ਕਿ ਉਹ ਬਣਦੇ ਹੀ ਨਹੀਂ, ਬਹੁਤ ਦੇਰ ਤੋਂ ਕੰਮ ਅੜੇ ਹੋਏ ਆ। ਤੇ ਮਤਲਬ ਇਹਦੇ ਪਿੱਛੇ ਕੀ ਕਾਰਨ ਆ ਕਿ ਜੋ ਅਸੀਂ ਨਾਮ ਜਪ ਤਪ ਕਰਦੇ ਆ ਕਿ ਸਾਡੀ ਮਹਾਰਾਜ ਜੀ ਉਹ ਅਰਦਾਸਾਂ ਸੁਣਦੇ ਆ ਜਾਂ ਕਿ ਨਹੀਂ ਸੁਣਦੇ? ਵਾਹਿਗੁਰੂ ਜੀ, ਅਗਰ ਆਪਾਂ ਗੁਰਬਾਣੀ ਦੇ ਅਕੋਰਡਿੰਗ ਵੀ ਗੱਲ ਕਰਦੇ ਆ ਤੇ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਕਾਰਣ ਬਪੁਰਾ ਕਿਆ ਕਰੈ, ਜੋ ਰਾਮ ਨਾ ਕਰੈ ਸਹਾਇ। ਕਿ ਉਹ ਜੀਵ ਕੀ ਕਰੇ ਜੇ ਗੁਰੂ ਸਾਹਿਬ ਰਾਮ ਹੀ ਨਾ ਉੱਥੇ ਸਹਾਈ ਹੋਵੇ, ਪਰਮਾਤਮਾ ਹੀ ਤੁਹਾਡੇ ਉਸ ਕਾਰ ਦੇ ਵਿੱਚ ਸਹਾਈ ਨਾ ਹੋਵੇ। ਉਹ ਕਹਿੰਦੇ ਨੇ ਇੱਕ ਕਿਸਾਨ ਆ, ਉਹ ਬੀਜ ਬੀਜਦਾ ਆ, ਉਹ ਪਾਣੀ ਵੀ ਲਾਉਂਦਾ ਆ, ਉਹ ਮਿਹਨਤ ਵੀ ਕਰਦਾ ਆ, ਉਹ ਪੂਰਾ ਆਪਣੇ ਕੌਨਫੀਡੈਂਸ ਦੇ ਨਾਲ ਸਾਰੇ ਕਾਰਜ ਵੀ ਕਰਦਾ ਆ। ਪਰ ਵਾਹਿਗੁਰੂ ਜੀ, ਜਦੋਂ ਵੱਢਣ ਦੀ ਵਾਰੀ ਆਉਂਦੀ ਆ, ਜੇ ਉਹ ਅਕਾਲ ਪੁਰਖ ਉਹਨੂੰ ਵੱਢਣ ਦਾ ਉਹਦਾ ਫਲ ਹੀ ਨਾ ਦੇਵੇ ਤੇ ਉੱਥੇ ਕਿਸਾਨ ਕੀ ਕਰ ਸਕਦਾ? ਕਈ ਵਾਰੀ ਦੇਖੋ ਤੁਸੀਂ ਕਿੰਨੀ ਮਿਹਨਤ ਕਰਕੇ ਉਹ ਕਣਕ ਸਭ ਕੁਝ ਉਗਦੀ ਆ ਜਾਂ ਕਿਸੇ ਵੀ ਖੇਤੀ ਦਾ ਉਹਨਾਂ ਨੇ ਕੰਮ ਕੀਤਾ, ਤੇ ਹੁਣ ਉਸ ਵੇਲੇ ਕੋਈ ਇੱਦਾਂ ਦੀ ਮਾਰ ਪੈ ਜਾਂਦੀ ਆ ਜਾਂ ਮੀਂਹ ਪੈ ਗਿਆ, ਹਨੇਰੀ ਆ ਗਈ ਜਾਂ ਕੁਛ ਵੀ ਇਹੋ ਜਿਹਾ ਹੋ ਜਾਂਦਾ ਤੇ ਸਾਰੀ ਫਸਲ ਦੀ ਫਸਲ ਇੱਦਾਂ ਤਬਾਹ ਹੋ ਜਾਂਦੀ ਆ, ਹੈ ਨਾ? ਤੇ ਉੱਥੇ ਜੀਵ ਦਾ ਤਾਂ ਕੋਈ ਕਸੂਰ ਨਹੀਂ ਹੁੰਦਾ ਨਾ। ਤੇ ਆਪਾਂ ਇਹੋ ਜਿਹਾ ਕਿਆ ਕਰੀਏ ਕਿ ਸਾਨੂੰ ਸਾਡੇ ਤੇ ਜਿਹੜੀ ਬਿਪਤਾ ਆਉਣ ਵਾਲੀ ਆ ਮਹਾਰਾਜ ਉਹ ਟਾਲ ਦੇਣ, ਕਿ ਸਾਡੇ ਜਿਹੜਾ ਨਾਮ ਜਪ ਦਾ ਫਲ ਵੀ ਸਾਨੂੰ ਮਿਲ ਸਕੇ ਤੇ ਸਾਡੇ ਕਾਰਜ ਵੀ ਵਧੀਆ ਤਰੀਕੇ ਦੇ ਨਾਲ ਸਵਰ ਸਕੇ। ਕਹਿੰਦੇ ਨੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਜਦੋਂ ਗੁਰੂ ਸਾਹਿਬ ਤੁਹਾਡੇ ਕਾਰਜਾਂ ਦੇ ਵਿੱਚ ਪਿਆਰਿਓ ਖੜ੍ਹੇ ਹੋ ਜਾਂਦੇ ਨਾ, ਤੇ ਫਿਰ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ, ਤੁਹਾਡੇ ਕਾਰਜ ਬਿਲਕੁਲ ਸਿੱਧੇ ਹੀ ਸਿੱਧੇ ਪੈਂਦੇ ਨੇ, ਹੈ ਨਾ? ਤੇ ਮਹਾਰਾਜ ਜੀ ਫਿਰ ਉੱਥੇ ਆਪ ਕਿਰਪਾ ਕਰਦੇ ਨੇ। ਤਾਂ ਹੀ ਤਾਂ ਕਹੀਦਾ ਨਾ ਕਿ ਬਾਣੀ ਦਾ ਪੱਲਾ ਜ਼ਰੂਰ ਹੋਣਾ ਚਾਹੀਦਾ। ਜਿਸ ਜੀਵ ਨੇ ਬਾਣੀ ਦਾ ਪੱਲਾ ਫੜਿਆ ਆ, ਉਹਦੇ ਕਾਰਜ ਆਪਣੇ ਆਪ ਸਵਰਦੇ ਵੀ ਜਾਂਦੇ ਆ, ਹੈ ਨਾ? ਤੇ ਬਾਕੀ ਵਾਹਿਗੁਰੂ ਜੀ, ਅਗਰ ਜੇ ਅਸੀਂ ਮੈਂ ਇੱਕ ਬੁੱਕ ਦੇ ਵਿੱਚ ਸਟੋਰੀਜ਼ ਪੜ੍ਹੀ ਸੀਗੀ, ਇੱਕ ਮੁਸਲਿਮ ਬੀਬੀ ਤੇ ਉਹਨਾਂ ਨੇ ਸਟੋਰੀ ਸੀਗੀ, ਬੜੀ ਹੀ ਪਿਆਰੀ ਸੀ, ਆਪ ਜੀ ਦੇ ਨਾਲ ਸਾਂਝ ਪਾਉਂਦੇ ਹਾਂ ਕਿ ਇੱਕ ਬੀਬਾ ਜੀ ਸੀਗੇ, ਉਹ ਮੱਕੇ ਨੂੰ ਜਾਂਦੇ ਸੀਗੇ ਨਾ, ਤੇ ਇਹਨਾਂ ਦੇ ਧਰਮ 'ਚ ਜਿਵੇਂ ਜਾਂਦੇ ਆ, ਆਪ ਜੀ ਸਭ ਜਾਣਦੇ ਹੀ ਹੋਵੋਗੇ। ਤੇ ਉਹ ਰਾਹ ਵਿੱਚ ਜਦੋਂ ਜਾ ਰਹੇ ਸੀ ਤਾਂ ਉਹਨਾਂ ਨੇ, ਬੜੀ ਧੁੱਪ ਸੀ, ਗਰਮੀ ਸੀਗੀ, ਤੇ ਉਹਨਾਂ ਨੇ ਜਦੋਂ ਦੇਖਿਆ ਨਾ ਬਿੱਲੀ ਦੇ ਬੱਚੇ ਸਨ ਬਲੂੰਗੜੇ, ਤਾਂ ਉਹ ਪਿਆਸ ਦੇ ਨਾਲ ਤੜਫ ਰਹੇ ਸਨ। ਤੇ ਉਹਨਾਂ ਬੀਬਾ ਜੀ ਨੇ ਉਹ ਦੇਖਿਆ ਕਿ ਇਹ ਬੱਚੇ ਕਿਵੇਂ ਤੜਫਦੇ ਪਏ, ਤੇ ਉਹਨਾਂ ਤੋਂ ਉਹ ਦੇਖ ਨਾ ਹੋਇਆ। ਤੇ ਉਹਨਾਂ ਨੇ ਕੀ ਕੀਤਾ, ਉੱਥੇ ਇੱਕ ਖੂਹ ਸੀਗਾ, ਉਹਨਾਂ ਨੇ ਨਾ ਆਪਣੀ ਚੁੰਨੀ ਦਾ ਪੱਲਾ ਉਹ ਥੱਲੇ ਸਿੱਟ ਕੇ ਤਾਂ ਉਹ ਖੂਹ ਦੇ ਵਿੱਚੋਂ ਉਹ ਪੱਲੇ ਨੂੰ ਡੋਬ ਕੇ ਪਾਣੀ ਉਹਨਾਂ ਬਲੂੰਗੜਿਆਂ ਨੂੰ ਉਹ ਘੁੱਟ ਘੁੱਟ ਕੇ ਪਿਆਇਆ ਉਹਨਾਂ ਨੂੰ। ਤੇ ਫਿਰ ਮਹਾਰਾਜ ਉਹਨਾਂ ਦੇਖੋ ਫਿਰ ਉਹ ਉਹਨਾਂ ਦੇ ਜਿਨ੍ਹਾਂ ਨੂੰ ਵੀ ਉਹ ਮੰਨਦੇ ਆ, ਉਹ ਅੱਲਾ ਇੰਨਾ ਖੁਸ਼ ਹੋਇਆ ਉਹਨਾਂ ਤੋਂ ਤੇ ਮੱਕਾ ਉੱਥੇ ਆ ਗਿਆ। ਦੇਖੋ ਉੱਥੇ ਉਹ ਦਰਸ਼ਨ ਕਰਨ ਆ ਗਿਆ ਉਸ ਪਿਆਰੇ ਦੇ, ਕਿਉਂਕਿ ਉਹਨੇ ਉਹਦਾ ਹਿਰਦਾ ਦੇਖਿਆ ਕਿ ਇਹੋ ਜਿਹਾ ਹਿਰਦਾ ਅਸੀਂ ਬਣਾ ਲਈਏ ਨਾ, ਇਹੋ ਜਿਹੀ ਅਸੀਂ ਬੰਦਗੀ ਕਰੀਏ ਕਿ ਸਾਡੇ ਸਾਰੇ ਕਾਰਜ ਸਵਰ ਜਾਣ, ਕੋਈ ਕਾਰਜ ਸਾਡਾ ਖਾਲੀ ਜਾਵੇ ਹੀ ਨਾ। ਜਿਵੇਂ ਇੱਕ ਮੈਂ ਹੋਰ ਪੜ੍ਹੀ ਸੀਗੀ ਦੇ ਬੁੱਕ ਦੇ ਵਿੱਚ ਕਿ ਇੱਕ ਸਾਧੂ ਸੰਤ ਸੀਗੇ ਤੇ ਉਹਨਾਂ ਦੇ ਕੋਲ ਇੱਕ ਜੀਵ ਜਾਂਦਾ ਆ। ਉਹ ਕਹਿੰਦਾ ਆ ਕਿ ਬਾਬਾ ਜੀ ਸਾਡੇ ਕਾਰਜ ਨਹੀਂ, ਮੇਰਾ ਹੁਣ ਕੰਮ ਨਹੀਂ ਚੱਲਦਾ ਹੈਗਾ, ਮੈਂ ਆਪਣੀ ਸ਼ੌਪ ਖੋਲ੍ਹੀ ਹੋਈ ਆ, ਪਹਿਲਾਂ ਬਹੁਤ ਚੱਲਦਾ ਹੁੰਦਾ ਸੀ। ਤੇ ਬਾਬਾ ਜੀ ਕਹਿੰਦੇ ਵੀ ਇਹੋ ਜਿਹਾ ਕੀ ਹੋ ਗਿਆ ਜੇ ਪਹਿਲਾਂ ਚੱਲਦਾ ਸੀ ਤੇ ਹੁਣ ਨਹੀਂ ਚੱਲਦਾ, ਕਿ ਤੂੰ ਬਾਣੀ ਛੱਡ ਦਿੱਤੀ ਆ? ਕਹਿੰਦਾ ਨਹੀਂ ਬਾਬਾ ਜੀ, ਬਾਣੀ ਤੇ ਮੈਂ ਸਾਰੀ ਪੜ੍ਹਦਾ ਆ, ਵਧੀਆ ਪੜ੍ਹਦਾ ਆ। ਤੇ ਫਿਰ ਉਹ ਕਹਿੰਦੇ ਵੀ ਕੁਝ ਨਾ ਕੁਝ ਤੇ ਹੋਇਆ ਹੀ ਹੋਊਗਾ ਨਾ, ਤੂੰ ਦੱਸ ਤਾਂ ਸਹੀ ਕੀ ਹੋਇਆ। ਉਹ ਕਹਿੰਦੇ ਹਾਂ, ਜਦੋਂ ਦੀ ਮੇਰੇ ਸਾਹਮਣੇ ਇੱਕ ਦੁਕਾਨ ਖੁੱਲ੍ਹੀ ਆ ਨਾ, ਉਸ ਤੋਂ ਬਾਅਦ ਮੇਰੇ ਕਾਰਜ ਸਾਰੇ ਨਾ ਥੱਲੇ ਜਾਣੇ ਸ਼ੁਰੂ ਹੋ ਗਏ ਆ, ਉਹ ਦੁਕਾਨ ਵਾਲੇ ਨੇ ਮੇਰਾ ਸਾਰਾ ਕੰਮ ਡਾਊਨ ਕਰ ਦਿੱਤਾ। ਤੇ ਸਾਧੂ ਕਹਿੰਦੇ ਪਿਆਰਿਆ, ਤੂੰ ਉਹਦੀ ਦੁਕਾਨ ਵੱਲ ਧਿਆਨ ਕਿਉਂ ਦਿੰਦਾ ਆ? ਤੈਨੂੰ ਕਿਉਂ ਉਹੋ ਜਿਹੀ ਊਰਜਾ ਅੰਦਰੋਂ ਆਣੀ ਸ਼ੁਰੂ ਹੋ ਗਈ ਕਿ ਉਹ ਖੋਲ੍ਹਣ ਦੇ ਨਾਲ ਤੇਰੇ ਕਾਰਜ ਬੰਦ ਹੋ ਗਏ ਆ? ਉਹ ਕਹਿੰਦੇ ਉਹਦੇ ਤੋਂ ਧਿਆਨ ਹਟਾ ਲਾ, ਤੂੰ ਬਾਣੀ ਪੜ੍ਹਦਾ ਆ ਤੇ ਬਾਣੀ ਤੇ ਤੇਰੇ ਸਾਰੇ ਕਾਰਜ ਸਵਾਰਦੀ ਆ, ਤੇ ਤੂੰ ਆਪਣੇ ਗੁਰੂ ਤੇ ਭਰੋਸਾ ਰੱਖ, ਤੇ ਉਹ ਇਹ ਥੋੜ੍ਹੀ ਕਰੇਗਾ ਕਿ ਉਹਨੇ ਦੁਕਾਨ ਖੋਲ੍ਹ ਲਈ ਤੇ ਤੇਰੇ ਕੰਮ ਰੁਕ ਗਏ। ਉਹ ਕਹਿੰਦਾ ਅੱਜ ਤੋਂ ਤੂੰ ਇਹ ਕਰਨਾ ਆ ਕਿ ਜਦੋਂ ਵੀ ਤੂੰ ਅਰਦਾਸ ਬੇਨਤੀ ਕਰਨੀ ਆ ਤੇ ਤੂੰ ਮਹਾਰਾਜ ਜੀ ਨੂੰ ਭਿੱਜ ਕੇ ਅਰਦਾਸ ਕਰਨੀ ਆ, ਗੁਰੂ ਸਾਹਿਬ ਜੀ ਉਹ ਜਿਹੜਾ ਇੱਕ ਦੁਕਾਨਦਾਰ ਨੇ ਸਾਹਮਣੇ ਦੁਕਾਨ ਖੋਲ੍ਹੀ ਆ ਨਾ, ਉਹਦੀ ਦੁਕਾਨ ਤੇ ਬੜੇ ਗਾਹਕ ਆਉਂਦੇ, ਗੁਰੂ ਸਾਹਿਬ ਜੀ ਉਹਦੇ ਸਦਕੇ ਮੇਰੀ ਦੁਕਾਨ ਦਾ ਵੀ ਕੰਮ ਤੁਸੀਂ ਉਹ ਚਲਾ ਦਿਓ। ਤੇ ਦੇਖੋ ਨਾ ਉਹ ਤੁਸੀਂ ਉਹਨੂੰ ਕਿੰਨਾ ਨਿਮਰਤਾ ਭਾਵ ਦਾ ਤੇ ਇੱਕ ਬਲੈਸਿੰਗ ਭੇਜ ਦਿੱਤੀ, ਤੇ ਵਾਹਿਗੁਰੂ ਜੀ ਉਹ ਤੁਹਾਡੇ ਵੱਲ ਬਿਲਡ ਹੋ ਕੇ ਆਏਗੀ। ਇਵੇਂ ਅਸੀਂ ਸੰਸਾਰ ਦੇ ਵਿੱਚ ਜੋ ਅਸੀਂ ਦਿੰਨੇ ਆ ਕਿਸੇ ਨੂੰ, ਅਗਰ ਅਸੀਂ ਪਿਆਰ ਵੰਡਾਂਗੇ ਤੇ ਵਾਹਿਗੁਰੂ ਜੀ ਸਾਡੇ ਵੱਲ ਪਿਆਰ ਆਏਗਾ, ਜੇ ਅਸੀਂ ਨਫ਼ਰਤ ਵੰਡਾਂਗੇ ਤਾਂ ਸਾਡੇ ਵੱਲ ਨਫ਼ਰਤ ਆਏਗੀ, ਹਨਾ। ਜੈਸਾ ਸੇਵੈ ਤੈਸਾ ਹੋਵੈ। ਤੇ ਮਹਾਰਾਜ ਜੀ ਤਾਂ ਕਹਿੰਦੇ ਆ ਮਹਾਰਾਜ ਜੀ ਕਹਿੰਦੇ, ਤੂੰ ਉਹ ਵੰਡ ਜਿਹਦੇ ਨਾਲ ਤੈਨੂੰ ਬਹੁਤ ਜ਼ਿਆਦਾ ਮਿਲ ਸਕੇ, ਹਨਾ। ਤੇ ਵਾਹਿਗੁਰੂ ਜੀ, ਆਪਾਂ ਇੱਕ ਜਾਪ ਦੀ ਅੱਜ ਗੱਲ ਕਰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਜੋ ਆਪ ਜੀ ਦੇ ਨਾਲ ਸਾਂਝ ਪਾਉਣ ਦਾ ਮੌਕਾ ਮਿਲਦਾ, ਮਹਾਰਾਜ ਕਿਰਪਾ ਕਰਦੇ ਆ। ਵਾਹਿਗੁਰੂ ਜੀ, ਤੁਸੀਂ ਇੱਕ ਮਾਲਾ 108 ਮਣਕਿਆਂ ਦੀ ਮਾਲਾ ਲੈ ਲੈਣੀ ਆ। ਰੋਜ਼ ਤੁਸੀਂ ਇੱਕ ਮਾਲਾ ਜਾਪ ਕਰਨੀ ਆ ਸਰਬੱਤ ਦੇ ਭਲੇ ਦੀ, ਤੇ ਵਿੱਚ ਸ਼ਬਦ ਲਾ ਲੈਣਾ ਆ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿੱਤੇ ਲਹਿ ਉਬਾਰ। ਠੀਕ ਆ ਪਿਆਰਿਓ, ਇਹ ਸ਼ਬਦ ਦਾ ਜਾਪ ਤੁਸੀਂ ਰੋਜ਼ ਕਰਨਾ ਆ 108 ਵਾਰ, ਤੇ ਨਾਲ ਇਹ ਜਪ ਕਰਕੇ ਤੇ ਕਹਿ ਦੇਣਾ ਦੋ ਵਾਰੀ ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਮੋਹਰੇ ਸੰਪਟ ਲੱਗ ਜਾਊਗਾ ਤੇ ਗੱਭੇ ਸ਼ਬਦ ਆ ਜਾਊਗਾ। ਫਿਰ ਤੁਸੀਂ ਇਹ ਜਾਪ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲੇਹ ਉਬਾਰ, ਸਰਬੱਤ ਦਾ ਭਲਾ, ਸਰਬੱਤ ਦਾ ਭਲਾ, ਦੋ ਵਾਰ ਕਹਿ ਕੇ ਫਿਰ ਸ਼ਬਦ ਪੜ੍ਹਨਾ। ਤੇ ਇਦਾਂ ਵਾਹਿਗੁਰੂ ਜੀ ਕਰਕੇ ਜਦੋਂ ਵੀ ਤੁਸੀਂ ਅਰਦਾਸ ਬੇਨਤੀ ਕਰਦੇ ਆ, ਉਹਦੇ ਵਿੱਚ ਇਹ ਜਾਪ ਦੀ ਭੇਟਾ ਮਹਾਰਾਜ ਜੀ ਨੂੰ ਦੇ ਦੇਣੀ। ਗੁਰੂ ਸਾਹਿਬ ਜੀ, ਆਪ ਜੀ ਦੀ ਕਿਰਪਾ ਸਦਕਾ ਆਪ ਜੀ ਨੇ ਇੱਕ ਮਾਲਾ ਸਰਬੱਤ ਦੇ ਭਲੇ ਲਈ ਆਹ ਜਾਪ ਕਰਾ ਕੇ ਤੁਸੀਂ ਕਰਾਈ ਆ। ਤੇ ਠੀਕ ਆ, ਤੇ ਤੁਸੀਂ ਦੇਖਿਓ ਵਾਹਿਗੁਰੂ ਜੀ, ਤੁਸੀਂ ਸਰਬੱਤ ਦਾ ਭਲਾ ਮੰਗਣ ਲੱਗ ਪੈਣਾ ਆ, ਗੁਰੂ ਸਾਹਿਬ ਨੇ ਤੁਹਾਡੇ ਕਾਰਜ ਕਰਨ ਲੱਗ ਪੈਣੇ। ਗੁਰੂ ਸਾਹਿਬ ਬਹੁਤ ਖੁਸ਼ ਹੁੰਦੇ ਆ ਵਾਹਿਗੁਰੂ ਜੀ, ਜਿਹੜਾ ਜੀਵ ਸਰਬੱਤ ਦਾ ਭਲਾ ਮੰਗਦਾ ਆ, ਆਪਣੇ ਕਾਰਜਾਂ ਤੋਂ ਵੀ ਉੱਠ ਗਿਆ। ਕਹਿੰਦੇ ਨੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਦੇ, ਤਿਨ ਕੇ ਕਾਰਜ ਸਵਾਰਤਾ। ਤੇ ਮਹਾਰਾਜ ਫਿਰ ਉਹਨਾਂ ਦੇ ਕਾਰਜ ਆਪ ਸਵਾਰਦੇ ਆ। ਵਾਹਿਗੁਰੂ ਜੀ, ਤੁਸੀਂ ਜ਼ਰੂਰ ਮਹਾਰਾਜ ਜੀ ਤੋਂ ਆਗਿਆ ਬੇਨਤੀ ਕਰਕੇ ਇਹ ਜਾਪ ਸ਼ੁਰੂ ਕਰਿਓ ਤੇ ਵਾਹਿਗੁਰੂ ਜੀ ਜ਼ਰੂਰ ਸਾਂਝ ਪਾਇਓ। ਗੁਰੂ ਦੇ ਸਦਕੇ ਕਹਿੰਦੀ ਆ, ਮਹਾਰਾਜ ਵਾਹਿਗੁਰੂ ਜੀ ਹਜ਼ਾਰ ਕੀ ਕਰੋੜ ਗੁਣਾ ਵੱਧ ਕੇ ਤੁਹਾਨੂੰ ਇਹਦਾ ਫਲ ਦਿੰਦੇ ਆ। ਵਾਹਿਗੁਰੂ ਜੀ, ਗੁਰੂ ਸਾਹਿਬ ਜੀ ਨੇ ਸੇਵਾ ਲਈ ਸੀ ਤੇ ਤਾਂ ਤੁਹਾਡੇ ਨਾਲ ਸਾਂਝ ਪਾਈ। ਮਹਾਰਾਜ ਕਿਰਪਾ ਕਰਨ ਤੁਹਾਡੇ ਸਾਰਿਆਂ ਜੀਵਾਂ ਤੇ। ਮਹਾਰਾਜ ਜੀ ਇਹ ਜਾਪ ਆਪ ਲੈ ਲੈਣ ਤੇ ਵਾਹਿਗੁਰੂ ਜੀ ਤੇ ਆਪੇ ਕਾਰਜ ਸਿੱਧੇ ਹੋ ਜਾਣੇ। ਦੇਖਿਓ ਤੁਸੀਂ ਕਿੱਦਾਂ ਬੁਲੰਦੀਆਂ ਤੱਕ ਜਾਂਦੇ ਹੋ ਤੇ ਦੂਜੇ ਦੇ ਕਾਰਜਾਂ ਨੂੰ ਦੇਖ ਕੇ ਖੁਸ਼ ਹੋਣਾ, ਬਲੈਸਿੰਗ ਦੇਣੀ, ਮਹਾਰਾਜ ਕਿਰਪਾ ਕੀਤੀ ਤੁਸੀਂ ਇਹਨਾਂ ਦਾ, ਹਨਾ। ਮਹਾਰਾਜ ਉਹਦੇ ਸਦਕੇ ਮੈਨੂੰ ਵੀ ਦੇ ਦਿਓ। ਮਹਾਰਾਜ ਦਿੰਦੇ ਆ, ਇਦਾਂ ਪਿਆਰ ਕਰਦੇ ਆ। ਠੀਕ ਹੈ ਜੀ, ਆਪ ਜੀ ਦਾ ਵੀਡੀਓ ਦੇਖਣ ਦਾ, ਪਿਆਰ ਦੇਣ ਦਾ, ਵੀਡੀਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਵਾਹਿਗੁਰੂ ਜੀ, ਤੇ ਨਾਲੇ ਕਈ ਜੀਵ ਨਾ ਮੇਰਾ ਨੰਬਰ ਮੰਗਦੇ, ਵਿੱਚ ਨਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਈਮੇਲ ਆਪਣੀ ਮੈਂਸ਼ਨ ਕੀਤੀ ਹੈ, ਤੁਸੀਂ ਮੈਨੂੰ ਈਮੇਲ ਕਰ ਦਿਓ, ਮੈਂ ਤੁਹਾਨੂੰ ਨੰਬਰ ਉੱਥੇ ਸ਼ੇਅਰ ਕਰ ਦਾਂਗੀ ਆਪਣਾ। ਠੀਕ ਹੈ ਪਿਆਰਿਓ, ਤੇ ਹੁਣ ਆਪਾਂ ਫਤਿਹ ਬੁਲਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।